ਦਿਲ ਕਰਦਾ ਸੀ ਯੂਰਪ ਜਾਈਏ ਹੈਟ ਤੇ ਕਾਲੀ ਐਨਕ ਪਾਈਏ ਇਹ ਤੋਂ ਦਿਲ ਕਰਦਾ ਸੀ ਯੂਰਪ ਜਾਈਏ ਹੈਟ ਤੇ ਕਾਲੀ ਐਨਕ ਪਾਈਏ ਪੀਟਰ ਰਾਬਟ ਯਾਰ ਬਣਾਈਏ ਪੀਜ਼ੇ 버ਗਰ ਡੋਨਰ ਖਾਈਏ ਇੱਥੇ ਜਾਣ ਫਸਾ ਬੈਠਿਆਂ ਅਸੀਂ ਕਿੱਥੇ ਆ ਬੈਠੇ ਆ ਗੱਡੀ ਠੀਕ ਕਰਾਣ ਸੀ ਜਾਣਾ ਪੰਜ ਛੇ ਬਿੱਲ ਚੁਕਾਣ ਸੀ ਜਾਣਾ ਕੰਮ ਤੇ ਸ਼ਕਲ ਦਹਾਨ ਸੀ ਜਾਣਾ ਪੈਸੇ ਚਾਰ ਕਮਾਣ ਸੀ ਜਾਣਾ 60 ਦੀ ਟਿਕਟ ਲਵਾ ਬੈਠਿਆ ਅਸੀਂ ਕਿੱਥੇ ਆ ਬੈਠਿਆ ਔਰ ਪਿੰਜਰੇ ਦੇ ਵਿੱਚ ਫੜਕ ਗਏ ਆ ਪਿੰਜਰੇ ਦੇ ਵਿੱਚ ਫੜਕ ਗਏ ਆ ਟੈਕਸੀ ਕਰ ਕਰ ਖੜਕ ਗਏ ਆ ਸਹੀ ਸਹੀ ਪਿੰਜਰੇ ਦੇ ਵਿੱਚ ਪਿੰਜਰੇ ਦੇ ਵਿੱਚ ਫੜਕ ਗਏ ਆ ਟੈਕਸੀ ਕਰ ਕਰ ਖੜਕ ਗਏ ਆ ਪਾਇਲਟ ਬਣਨ ਦਾ ਸ਼ੌਕ ਸੀ ਲੇਕਿਨ ਹਰ ਥਾਂ ਸੜਕੋ ਸੜਕ ਗਏ ਆ ਪਿੰਜਰੇ ਪਿੰਜਰੇ ਦੇ ਵਿੱਚ ਫੜਕ ਗਏ ਆ ਟੈਕਸੀ ਕਰ ਕਰ ਖੜਕ ਗਏ ਆ ਪਾਇਲਟ ਬਣਨ ਦਾ ਸ਼ੌਕ ਸੀ ਲੇਕਿਨ ਹਰ ਥਾਂ ਸੜਕੋ ਸੜਕ ਗਏ ਆ ਸਾਰੇ ਜੋੜ ਹਿਲਾ ਬੈਠੇ ਆ ਅਸੀਂ ਕਿੱਥੇ ਆ ਬੈਠੇ ਆ ਰੋਬ ਜ਼ਰਾ ਵੀ ਪਾ ਨਹੀਂ ਸਕਦੇ ਬੱਚਿਆਂ ਨੂੰ ਦੋ ਲਾ ਨਹੀਂ ਸਕਦੇ ਇਸ ਮੁਲਕ ਦੇ ਆਪਣੇ ਕਾਨੂੰਨ ਹੈ ਕਿ ਰੋਬ ਜ਼ਰਾ ਵੀ ਪਾ ਨਹੀਂ ਸਕਦੇ ਬੱਚਿਆਂ ਨੂੰ ਦੋ ਲਾ ਨਹੀਂ ਸਕਦੇ ਇੱਥੇ ਕੰਨ ਫੜਾ ਨਹੀਂ ਸਕਦੇ ਬੇਗਮ ਨੂੰ ਤਮਕਾ ਨਹੀਂ ਸਕਦੇ ਇੱਥੇ ਕੰਨ ਫੜਾ ਨਹੀਂ ਸਕਦੇ ਬੇਗਮ ਨੂੰ ਤਮਕਾ ਨਹੀਂ ਸਕਦੇ ਮੁੱਛ ਨੀਵੀਂ ਕਰਵਾ ਬੈਠੇ ਆ ਅਸੀਂ ਕਿੱਥੇ ਆ ਬੈਠੇ ਆ ਔਰ MOT ਕਰਵਾਣ ਦੇ ਰੋਲੇ ਕਾਉਂਸਲ ਟੈਕਸ ਚੁਕਾਣ ਦੇ ਰੋਲੇ ਕਰਦੀਆਂ ਕਿਸ਼ਤਾਂ ਲਾਣ ਦੇ ਰੋਲੇ ਉਤੋਂ ਪਾਕਿਸਤਾਨ ਦੇ ਰੋਲੇ ਸੋਚਾਂ ਨਾਲ ਚੱਕਰਾ ਬੈਠੇ ਆ ਅਸੀਂ ਕਿੱਥੇ ਆ ਬੈਠੇ ਆ ਔਰ ਖਤ ਐ ਐਨੇ ਸੁੱਟ ਜਾਂਦੇ ਨੇ ਪੜ ਕੇ ਦਿੱਲੀ ਟੁੱਟ ਜਾਂਦੇ ਨੇ ਖਤ ਐ ਐਨੇ ਸੁੱਟ ਜਾਂਦੇ ਨੇ ਪੜ ਕੇ ਦਿੱਲੀ ਟੁੱਟ ਜਾਂਦੇ ਨੇ ਗੋਰੇ ਹੱਸ ਕੇ ਲੁੱਟ ਜਾਂਦੇ ਨੇ ਕਾਲੇ ਐਵੇਂ ਹੀ ਕੁੱਟ ਜਾਂਦੇ ਨੇ ਖਤ ਖਤ ਖਤੇ ਐਨੇ ਸੁੱਟ ਜਾਂਦੇ ਨੇ ਪੜ ਕੇ ਦਿੱਲੀ ਟੁੱਟ ਜਾਂਦੇ ਨੇ ਗੋਰੇ ਹੱਸ ਕੇ ਲੁੱਟ ਜਾਂਦੇ ਨੇ ਕਾਲੇ ਐਵੇਂ ਹੀ ਕੁੱਟ ਜਾਂਦੇ ਨੇ ਲੱਗਦਾ ਪੰਗਾ ਹੀ ਪਾ ਬੈਠਿਆਂ ਅਸੀਂ ਕਿੱਥੇ ਆ ਬੈਠੇ ਆ ਔਰ ਹੁਣ ਤੇ ਗਾਣ ਨੂੰ ਦਿਲ ਨਹੀਂ ਕਰਦਾ ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ ਹੁਣ ਤੇ ਗਾਣ ਨੂੰ ਦਿਲ ਨਹੀਂ ਕਰਦਾ ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ ਬਾਕੀ ਸਭ ਕੁਝ ਦਿਲ ਕਰਦਾ ਏ ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ ਦਿਲ ਨੂੰ ਲੱਖ ਸਮਝਾ ਬੈਠੇ ਆ ਅਸੀਂ ਕਿੱਥੇ ਆ ਬੈਠੇ ਆ ਔਰ ਸਜਰੇ ਫੁੱਲ ਤੇ ਕਲੀਆਂ ਹੋਣਨ ਆਪਣੇ ਪਿੰਡ ਦੀਆਂ ਗਲੀਆਂ ਹੋਵਣ ਸਜਰੇ ਫੁੱਲ ਤੇ ਕਲੀਆਂ ਹੋਵਣ ਆਪਣੇ ਪਿੰਡ ਦੀਆਂ ਗਲੀਆਂ ਹੋਵਣ ਲੱਸੀ ਸਾਗ ਤੇ ਛਲੀਆਂ ਹੋਵਣ ਅਸਲੀ ਖੋਏ ਦੀਆਂ ਡੱਲੀਆਂ ਹੋਵਣ 버ਗਰ ਤੋਂ ਕਿਤਾਬ ਬੈਠੇ ਆ ਅਸੀਂ ਕਿੱਥੇ ਆ ਬੈਠੇ ਆ ਔਰ ਆਖਰ पे ਕੁਛ ਸੈਡ ਹੈ ਕਿ ਇੱਥੇ ਬੋਰ ਦੀ ਛਾਂ ਨਹੀਂ ਲੱਭਦੀ ਇੱਥੇ ਬੋਰ ਦੀ ਛਾਂ ਨਹੀਂ ਲੱਭਦੀ ਪਿੰਡ ਜਈ ਸੁੱਚੀ ਥਾਂ ਨਹੀਂ ਲੱਭਦੀ ਮੁੱਦਤ ਬਾਦ ਵਤਨ ਜੇ ਜਾਈਏ ਕਈਆਂ ਨੂੰ ਫਿਰ ਮਾਂ ਨਹੀਂ ਲੱਭਦੀ ਇੱਥੇ ਬੋੜ ਦੀ ਛਾਂ ਨਹੀਂ ਲੱਭਦੀ ਪਿੰਡ ਜਈ ਸੁੱਚੀ ਥਾਂ ਨਹੀਂ ਲੱਭਦੀ ਮੁੱਦਤ ਬਾਦ ਵਤਨ ਜੇ ਜਾਈਏ ਕਈਆਂ ਨੂੰ ਫਿਰ ਮਾਂ ਨਹੀਂ ਲੱਭਦੀ ਦੋ ਥਾਂ ਪੇਚੇ 파 ਬੈਠਿਆਂ ਅਸੀਂ ਕਿੱਥੇ ਆ